ਲਓ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਕਰਤਾ ਕੰਮ ਸ਼ੁਰੂ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਕਣਕ ਬਿਜਾਈ ਸ਼ੁਰੂ। NEWHOLLAND 3630 special edition 4x4 high low medium turbo ਵਾਲਾ। ਕੋਈ ਮੋਡੀਫਿਕੇਸ਼ਨ ਨਹੀਂ ਹੈਗੀ ਟਰੈਕਟਰ 'ਚ ਤੇ ਵਧੀਆ ਚੱਲਦਾ ਪੂਰਾ, ਪਰਫਾਰਮੈਂਸ ਵਧੀਆ। ਸੁਪਰ ਸੀਡਰ 8 ਫੁੱਟਾ DASHMESH ਦਾ। ਕਿੱਲੇ ਦਾ ਘੇਰਾ ਮਾਰਿਆ ਪਹਿਲਾਂ ਆਪਾਂ। ਲਓ ਜੀ, ਬਾਬੇ ਨਾਨਕ ਦੀ ਕਿਰਪਾ ਦੇ ਨਾਲ ਉਹ ਪਰਲਾ ਕਿੱਲਾ ਆਪਣਾ ਬੀਜਿਆ ਗਿਆ ਤੇ ਹੁਣ 4 ਕਿੱਲਿਆਂ ਦਾ ਘੇਰਾ ਮਾਰ ਲਿਆ ਜੀ। ਪਹਿਲਾ ਗੇੜਾ ਚੱਲਦਾ ਪਿਆ ਸੁਪਰ ਸੀਡਰ ਦਾ। ਤੇ ਮੈਂ ਪਿੱਛੇ ਗੇੜੇ ਨਾਲ ਗੇੜਾ ਕੱਢੀ ਜਾਂਦਾ। ਘਾਹ ਤੇ ਤਰੇਲ ਹੈਗੀ ਆ ਜੇ ਥੋੜੀ ਥੋੜੀ। ਆਪਾਂ ਸਵੇਰੇ 7 ਵਜੇ ਲੱਗ ਗਏ ਕਣਕ ਬੀਜਣ। ਸਰਦਾਰ ਕਿਰਪਾਲ ਸਿੰਘ ਦਾ ਪੋਤਾ।
ਲਓ ਜੀ, ਸਫਾਈ ਚੈੱਕ ਕਰੋ। ਹੈ ਤਾਂ ਨਜ਼ਾਰਾ ਹੀ, ਨਾਲ ਦੀ ਨਾਲ ਕੰਮ ਨਿਬੜ ਜਾਂਦਾ ਹਨਾ। ਲੈਣਾ ਲੈਣਾ ਸਾੜੀ ਜਾਏ ਬੰਦਾ ਤੇ ਸੁਪਰ ਸੀਡਰ ਪਾ ਲੇ ਪਿੱਛੇ। ਆਪਣਾ ਸੁਪਰ ਸੀਡਰ ਐਤਕੀ ਲੇਟ ਹੋ ਗਿਆ। ਪਰਾਲੀ ਸੀ ਵਿੱਚ ਥੋੜ੍ਹੀ ਜਿਹੀ, ਆਪਾਂ ਤਰੰਗਲੀ ਨਾਲ ਪਾਸੇ ਕਰਤੀ, ਥੋੜ੍ਹੀ ਬਹੁਤੀ ਵਿੱਚ ਖਿਲਾਰਤੀ, ਜਿਹੜੀ ਜ਼ਿਆਦੀ ਸੀ ਉਹ ਬਾਹਰ ਕੱਢਤੀ। ਉਹਨੂੰ ਆਪਾਂ ਦੁਪਹਿਰੇ ਲਾ ਦਾਂਗੇ ਅੱਗ। ਤੇ ਟਰੈਕਟਰ ਆਪਣਾ ਪਹੁੰਚ ਗਿਆ ਉਹ ਗੁੱਠ 'ਚ, ਦੂਜਾ ਗੇੜਾ ਚੱਲਦਾ ਪਿਆ। ਉੱਥੋਂ ਸ਼ੁਰੂ ਹੋਇਆ ਸੀ ਦੂਜਾ ਗੇੜਾ ਗੁੱਠ 'ਚੋਂ, ਤੇ ਉਹ ਸਾਹਮਣੇ ਗੁੱਠ 'ਚੋਂ ਦੂਜਾ ਗੇੜਾ ਸ਼ੁਰੂ ਹੋਇਆ ਸੀ। ਪਰਲਾ ਕਿੱਲਾ ਬੀਜਿਆ ਗਿਆ। ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਧਰ ਖੜਾ ਆਪਣਾ ਵਲੈਤੀ ਘੋੜਾ ਫੋਰਡ। ਲਓ ਜੀ, ਪਹਿਲੇ ਲੋ 'ਚ ਤਾਂ ਬਹੁਤ ਸੋਹਣਾ ਚੱਲਦਾ ਟਰੈਕਟਰ, ਬਿਲਕੁਲ ਚੱਕਰ ਨਹੀਂ ਤੋੜਦਾ। ਜਦੋਂ ਦੂਜਾ ਲੋ ਲਾਉਂਦਾ ਉਦੋਂ ਚੱਕਰ ਥੋੜ੍ਹੇ ਥੋੜ੍ਹੇ ਕਿਤੇ ਕਿਤੇ ਤੋੜਦਾ, ਜਿੱਥੇ ਜ਼ਿਆਦਾ ਗਿੱਲਾ ਗੁੱਲਾ ਆ ਜਾਂਦਾ ਤੇ ਜਾਂ ਲਾਂਗਾ ਜ਼ਿਆਦਾ ਤਕੜਾ ਆ ਜਾਂਦਾ। ਵੈਸੇ ਸਹੀ ਚੱਲਦਾ ਪਹਿਲੇ ਲੋ 'ਚ, ਪਹਿਲੇ ਲੋ 'ਚ ਨਹੀਂ ਦਬਦਾ ਬਿਲਕੁਲ ਵੀ। ਚੌਥਾ ਗੇੜਾ ਚੱਲਦਾ ਪਿਆ ਜੀ 4 ਕਿੱਲਿਆਂ ਦੇ ਘੇਰੇ ਦਾ। ਇੱਧਰ ਹੁਣ ਹੋ ਜਾਊਗਾ, ਹਾਂ ਚੌਥਾ ਗੇੜਾ, ਤਿੰਨ ਲੱਗ ਗਏ ਪਹਿਲਾਂ।
ਪਿੱਛੋਂ ਬੀ ਚੈੱਕ ਕਰੂੰ, ਮੇਰੀ ਬਣਾ ਦੀ।
ਲਓ ਜੀ, 4 ਕਿੱਲਿਆਂ ਚੋਂ ਆਪਣਾ ਇੰਨਾ ਥਾਂ ਬੀਜਿਆ ਗਿਆ ਚਫੇਰਾ ਤੇ ਵਿਚਾਲਾ ਰਹਿ ਗਿਆ। ਮੰਨ ਕੇ ਚੱਲੋ ਮੋੜ ਮਾੜ ਲਾ ਕੇ ਜਿੰਨਾ ਵਿਚਾਲੇ ਥਾਂ ਹੈਗਾ, ਇਹ ਹੋਊਗਾ ਮੇਰੇ ਹਿਸਾਬ ਨਾਲ ਅੱਧਾ ਕੁ ਕਿੱਲਾ ਵਿਚਾਲੇ ਰਹਿ ਗਿਆ। ਅੱਧੇ ਕਿੱਲੇ ਦੇ ਮੋੜ ਮਾੜ ਗਿਣ ਲਓ, ਕਿਉਂ ਮੋੜ ਵਾਹਵਾ ਲੰਮੇ ਪੈ ਜਾਣੇ ਆ। ਤੇ ਕਿੱਲਾ ਕੁ ਥਾਂ ਰਹਿ ਗਿਆ ਹੋਣਾ ਖਿੱਚ ਕੇ, 7 ਕਨਾਲਾਂ ਇੱਥੇ ਜੇ ਜਾਂ ਕਿੱਲਾ ਵੱਧ ਤੋਂ ਵੱਧ। ਤੇ ਬਾਈ ਦਾ ਡਿੱਗ ਗਿਆ ਆਈਫੋਨ 17 ਪ੍ਰੋ ਤੇ ਸੁਪਰ ਸੀਡਰਾਂ ਹੀ ਘੁੰਮ ਕੇ ਟੁੱਟ ਗਿਆ ਸਾਰਾ, ਬੇਕਾਰ ਹੋ ਗਿਆ ਤੇ ਨੁਕਸਾਨ ਹੋ ਗਿਆ। ਚਲੋ ਕੋਈ ਗੱਲ ਨਹੀਂ, ਜੋ ਕਰਮਾਂ 'ਚ, ਬਾਬਾ ਨਾਨਕ ਫਿਰ ਦਊਗਾ 17 ਪ੍ਰੋ। ਲਓ ਜੀ, ਆ ਵੀ 4 ਕਿੱਲਿਆਂ ਦਾ ਘੇਰਾ ਘੇਰਿਆ ਚੱਲਿਆ ਆਪਣਾ ਤੇ ਮੋੜਾਂ ਤੇ ਰਹਿ ਗਏ ਦੋ ਦੋ ਗੇੜੇ ਲੱਗਣ ਵਾਲੇ। ਇੱਧਰ ਲੱਗ ਗਏ ਤੇ ਤਿੰਨ ਖੂੰਜੇ ਰਹਿ ਗਏ ਤੇ ਫੇਰ ਆਪਾਂ ਚੱਲਾਂਗੇ ਦੂਜੇ ਟੱਕ 'ਚ, 5 ਕਿੱਲੇ ਬੀਜੇ ਜਾਣਗੇ। 4 ਦਾ ਘੇਰਾ ਆਪਣਾ ਆਹ ਸੀ ਤੇ ਕਿੱਲਾ ਉਹ ਪਰਾਂ ਬੀਜ ਆਏ ਆਪਾਂ। ਤੇ ਟਾਈਮ ਵੀ 2 ਵੱਜਣ ਵਾਲੇ ਨੇ ਤੇ ਸਵੇਰੇ 8 ਵਜੇ ਲੱਗੇ ਸੀ।
ਲਓ ਜੀ, 2 ਵੱਜ ਕੇ 2 ਮਿੰਟ ਹੋ ਗਏ ਤੇ ਆਪਣਾ 4 ਕਿੱਲਿਆਂ ਦਾ ਘੇਰਾ ਘੇਰਿਆ ਗਿਆ ਤੇ ਪਰਾਂ ਕਿੱਲੇ ਦਾ ਆਪਾਂ ਸਵੇਰੇ ਘੇਰਤਾ ਸੀ। 5 ਕਿੱਲੇ ਆਪਣੇ ਟਿੱਬੇ ਵਾਲੇ ਕੇਰੇ ਗਏ ਤੇ ਹੁਣ ਆਪਾਂ ਚੱਲਾਂਗੇ ਦੂਜੇ ਟੱਕ 'ਚ, ਨਾਲੇ ਪੀਵਾਂਗੇ ਚਾਹ ਪਾਣੀ। ਟਿੱਬੇ ਦੇ ਬੀਜ ਕੇ ਆਪਾਂ ਡੇਰੇ ਆ ਗਏ ਤੇ ਪਹਿਲਾ ਗੇੜਾ ਤੇ 4 ਕਿੱਲਿਆਂ ਦਾ ਘੇਰਾ ਆਪਣਾ। ਹੈ ਤਾਂ ਨਜ਼ਾਰਾ ਸੁਪਰ ਸੀਡਰ ਦਾ ਵੀ, ਬੀਜ ਪਾ ਕੇ ਖੜੇ ਰਹੋ ਟੌਰ ਨਾਲ, ਪਿੱਛੇ ਗੇੜਾ ਫੇੜਾ ਮਾਰੀ ਜਾਓ ਮਾੜਾ ਮੋਟਾ। ਆਹ ਵੇਖੋ ਸਰਕਾਰਾਂ ਦੀ ਨਲਾਇਕੀ, ਸਰਕਾਰੀ ਟਾਹਲੀਆਂ ਨੇ, ਨਾ ਛਾਂਗਦੇ ਨਾ ਕਰਦੇ। ਆਹ ਵੇਖੋ, ਨਾਲੇ ਤਾਂ ਕੰਬਾਈਨ ਚੜਦੀਆਂ ਨੇ। ਆਹ ਹੁਣ ਅੰਦਰ ਡਿੱਗਣ ਨੂੰ ਤਿਆਰ ਹੋਈ ਪਈ ਹੈ। ਸਾਰੀਆਂ ਵੇਖੋ ਤੋੜ, ਆਪ ਹੀ ਛਾਂਗਣੀਆਂ ਪੈਂਦੀਆਂ ਨੇ। ਹੁਣ ਟਾਈਮ ਥੋੜਾ ਘੱਟ ਸੀ, ਬੰਦਾ ਹੈ ਨਹੀਂ ਆਪਣੇ ਨਾਲ, ਤੇ ਕਣਕ ਬੀਜਣ ਦੀ ਸਾਨੂੰ ਥੋੜਾ ਛੇਤੀ ਵੀ ਵੱਤਰ ਵੁੱਤਰ ਨਾ ਲੰਘ ਜੇ। ਵੱਤਰ ਤਾਂ ਵਾਧੂ ਹੈ, ਫੁੱਲ ਗਿੱਲੀ ਹੈ। ਦੇਖੋ, ਸੁਪਰ ਸੀਡਰ ਹੁਣ ਪੂਰਾ ਪੂਰਾ ਲੰਘਦਾ, ਇੱਥੋਂ ਕੰਪੈਨ ਕੀ ਲੰਘੂਗੀ, ਕਿੰਨੀ ਅੰਦਰ ਨੂੰ ਆਈ ਪਈ ਹੈ। ਇਹਨੂੰ ਤਾਂ ਖਿੱਚਣਾ ਪਊਗਾ, ਪਰਾਂ ਨੂੰ ਖਿੱਚਣਾ ਪੈਣਾ ਇਹਨੂੰ। 4 ਕਿੱਲਿਆਂ ਵਾਲੇ ਘੇਰੇ ਦੇ ਉੱਤੋਂ ਦੀ ਚੱਲਦਾ ਪਿਆ ਟਰੈਕਟਰ ਦੂਜੇ ਟੱਕ 'ਚ, ਤੇ ਪਰ ਇੱਥੇ ਰਹਿ ਜਾਣਾ ਆਪਣਾ, ਇਹ ਘੇਰਾ ਕੰਪਲੀਟ ਨਹੀਂ ਹੋਣਾ, ਛੱਡਣਾ ਪਊਗਾ ਵਿੱਚ। ਅੱਧਾ ਕੁ ਬੀਜਿਆ ਗਿਆ। ਜਿਹੜੇ ਦੋ ਚਾਰ ਗੇੜੇ ਹੋਰ ਲੱਗਣਗੇ ਉਹ ਲਾ ਕੇ ਬਾਕੀ ਫਿਰ ਸਵੇਰੇ ਵੇਖਦੇ ਆਂ, ਸਵੇਰੇ ਬੀਜਾਂਗੇ।
ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਬਾਕੀ ਹੁਣ ਸਵੇਰੇ ਬਣਾਵਾਂਗੇ ਵੀਡੀਓ ਆਪਾਂ, ਉਹ ਵੀ ਕੱਲ੍ਹ ਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਇਹ ਅੱਜ ਵਾਲੀ ਵੀਡੀਓ ਆਪਾਂ ਸਵੇਰੇ ਪਾ ਦਾਂਗੇ।